ਤੇ ਜਦੋਂ ਆਪਾਂ ਪੰਜਾਬ ਕਮੇਟੀ ਨੇ ਇਸ ਇਸ਼ੂ ਨੂੰ ਵਿਚਾਰਿਆ ਬਈ ਜਿਹੜੇ ਦਿਨ ਲੋਕਾਂ ਦੇ ਚੁੱਲ੍ਹੇ ਬੰਦ ਸੀ, ਅਸੀਂ ਉਹਨਾਂ ਕੋਲੇ ਰਾਸ਼ਨ ਪਹੁੰਚਾਤਾ, ਤੇ ਹੁਣ ਅਗਲੀ ਜਿਹੜੀ ਸਾਡੇ ਭਾਈਚਾਰੇ ਨੂੰ ਸਾਡੇ ਨਾਲ ਰਲਾਉਣ ਵਾਸਤੇ, ਉਹਨਾਂ ਨੂੰ ਪੈਰਾਂ ਤੇ ਖੜਾ ਕਰਨ ਵਾਸਤੇ, ਉਹਨਾਂ ਦੀ ਜਿਹੜੀ ਫਿਰ ਅਸਲੀ ਹੈ, ਅਸਲੀ ਜਿਹੜੀ ਤਾਕਤ ਹੈ, ਅਸਲੀ ਜਿਹੜੀ ਜ਼ਮੀਨ ਹੈ, ਉਹਨੂੰ ਅਸੀਂ ਬੀਜਣ ਯੋਗ ਕਰੀਏ। ਉਪਰਾਲਾ ਕੀਤਾ। ਪੰਜਾਬ ਦੀ ਮੀਟਿੰਗ ਕਰਕੇ ਸਾਰੇ ਜ਼ਿਲ੍ਹੇ ਪ੍ਰਧਾਨਾਂ ਨਾਲ, ਸਾਰੇ ਆਗੂਆਂ ਨਾਲ ਵਿਚਾਰ ਕਰਕੇ ਪ੍ਰਧਾਨ ਜੀ ਨੇ ਇੱਕ Video ਪਾਈ ਹੈ ਬਈ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਨੂੰ ਲੈ ਕੇ ਜਾਓ, ਘਰ ਘਰ ਲੈ ਕੇ ਜਾਓ। ਜਿਹੜੇ ਕਿਸਾਨ ਨੇ 5 ਕਿੱਲੇ ਬੀਜਣੇ ਆਪਦੇ, ਤੇ 1 ਕਿੱਲਾ ਉਹਨਾਂ ਦੇ ਹੜ੍ਹ ਪੀੜਤਾਂ ਲਈ ਬੀਜੇ। ਜੇ ਕਿਸੇ ਨੇ 10 ਬੀਜਣੇ ਆ, 15 ਬੀਜਣੇ ਆ, 2 ਕਿੱਲਿਆਂ ਦੀ ਕਣਕ ਕੱਢੇ। ਉਹਦਾ ਇਸ਼ੂ ਕੱਢਿਆ ਸੀ ਬਈ ਘੱਟੋ ਘੱਟ 1 ਕਿੱਲੇ ਤੇ 3500 ਰੁਪਈਆ ਲੱਗਣਾ, ਤੇ 3500 ਰੁਪਈਆ ਸਾਡਾ ਇੱਕ ਕਿਸਾਨ ਕੱਢ ਕੇ ਉਹ ਚ ਯੋਗਦਾਨ ਪਾਵੇ। ਦੂਜਾ ਜਿਹੜਾ ਇਹਨੂੰ ਐਂ ਲੱਗਦਾ ਵੀ ਬਹੁਤ ਰਾਸ਼ਨ ਵਗ ਗਿਆ, ਕੱਲੇ ਮੈਂ ਫਾਜ਼ਿਲਕੇ ਜ਼ਿਲ੍ਹੇ ਦੀ ਉਦਾਹਰਨ ਦੇ ਦੇਣਾ, ਫਿਰ ਪੰਜਾਬ ਦੀ ਉਦਾਹਰਨ ਤੁਹਾਡੇ ਕੋਲੇ ਆ ਜਾਣੀ। ਉਹਨਾਂ ਦੇ 52 ਪਿੰਡ ਨੇ ਫਾਜ਼ਿਲਕੇ ਦੇ ਜਿਹੜੇ ਘਿਰੇ ਹੋਏ ਆ, 52 ਪਿੰਡ ਨੇ, ਪੰਚਾਇਤਾਂ ਨੇ 52 ਤੇ 36 ਪਿੰਡ ਹੈ, ਕਿਉਂਕਿ ਇੱਕ ਪਿੰਡ ਦੇ ਵਿੱਚੋਂ ਕੋਠੇ ਵਾਲੀ ਪੰਚਾਇਤ ਬਣ ਗਈ। 36 ਪਿੰਡ ਨੇ ਤੇ ਰਕਬਾ ਉਹਨਾਂ ਦਾ 60,000 ਜਿਹੜਾ ਪਾਣੀ 'ਚ ਘਿਰਿਆ ਹੋਇਆ, ਤੇ 2400 ਪਿੰਡ ਹੈ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਘੱਗਰ ਨੇ, ਸੇਮ ਨਾਲਿਆਂ ਨੇ ਤੇ ਦਰਿਆਵਾਂ ਨੇ। ਜੇ ਅਸੀਂ 2400 ਪਿੰਡ ਦੇ ਵਿੱਚੋਂ 5 ਕਿੱਲੇ ਵੀ ਬੀਜ ਗਏ ਇੱਕ ਪਿੰਡ ਦੇ, ਤਾਂ ਅਸੀਂ ਬਜਟ ਕੱਢਿਆ ਸੀ 4.5 ਕਰੋੜ ਰੁਪਈਆ ਬਣਦਾ 5 ਕਿੱਲੇ ਬੀਜਣ ਨਾਲ। ਤਾਂ ਕੋਈ ਪਿੰਡ ਸਹਿਮਤ ਹੋ ਜੂ ਜਿੱਥੇ 1500 ਮਰਿਆ ਹੋਵੇ, 1500 ਕਿੱਲਾ ਕਣਕ ਦਾ ਬੀਜਣ ਵਾਲਾ ਖੜਾ ਹੋਵੇ, ਤੇ 5 ਕਿੱਲਿਆਂ ਨਾਲ ਕੀ ਹੋਣਾ? ਤਾਂ ਵਿਰੋਧ ਹੋਊ ਨਾ। ਜੇ ਕੱਲੇ 52,000 ਕੱਲੇ ਫਾਜ਼ਿਲਕਾ ਦੀ ਤੁਸੀਂ ਬਿਜਾਈ ਕਰਦੇ ਹੋ, ਤਾਂ 12,500 ਕਿੱਲਿਆਂ ਦੇ ਅੰਕੜੇ ਆ ਉਹ 5 ਕਿੱਲਿਆਂ ਨੂੰ ਜੋੜ ਕੇ 4.5 ਕਰੋੜ। ਇਹਨੂੰ ਹੁਣ ਗੁਣਾ ਕਰ ਲਓ, ਛੇਤੀ ਛੇਤੀ ਜਾਣ ਦੋਗੇ ਤਾਂ ਭਰਾਵੋ 20 ਕਰੋੜ ਰੁਪਈਆ ਕੱਲੇ ਫਾਜ਼ਿਲਕੇ ਨੂੰ ਚਾਹੀਦਾ।
ਤੇ ਸਾਡੀਆਂ ਪਿੰਡ ਇਕਾਈਆਂ ਦੇ ਪ੍ਰਧਾਨ, ਬਲਾਕਾਂ ਦੇ ਆਗੂ, ਜ਼ਿਲ੍ਹਿਆਂ ਦੇ ਆਗੂ, ਪੰਜਾਬ ਦੇ ਆਗੂ ਕਿੱਥੇ ਖੜੇ ਹੋ? ਅਸੀਂ ਤਾਂ ਜੀ ਫਿਰ ਕਰਿਆ ਨਹੀਂ ਫੰਡ, ਸਾਡੇ ਤਾਂ ਫਲਾਨਾ ਲੈ ਗਿਆ। ਇਹਦਾ ਮਤਲਬ ਕਿਤੇ ਆਪ ਦੀ ਜੇਬ ਦੇ ਵਿੱਚੋਂ ਖਾਤਾ ਖੋਲੋ, ਪਹਿਲਾਂ 3500 ਰੁਪਈਆ ਆਪ ਦਿਓ। ਜਿੰਨੇ ਵੀ ਆਗੂ ਹੋ, ਪਿੰਡ ਇਕਾਈਆਂ ਤੋਂ ਸ਼ੁਰੂ ਕਰੋ। ਜਿੰਨੇ ਵੀ ਬਲਾਕ ਪਿੰਡ ਦੇ 4-5 ਇਕਾਈਆਂ ਹੁੰਦੀਆਂ, ਪੰਜ ਆਗੂ 35-3500 ਰੁਪਈਆ ਆਪਦਾ ਦਿਓ। ਫਿਰ ਲਿਖ ਲਓ ਘਰਾਂ ਕੋਲੇ ਜਿਹੜੇ 10-15 ਕਿੱਲੇ ਵਾਲੇ ਕਿਸਾਨ ਹੈ ਵੀ ਭਾਈ ਅਸੀਂ ਤਾਂ ਪਾ ਲਿਆ 35-3500 ਤੇ ਤੁਸੀਂ ਵੀ ਪਾਓ। ਕੱਲੇ ਗੱਟਿਆਂ ਤੇ ਇੱਕ ਖੜਿਆ, ਕੋਈ ਕਹਿੰਦਾ ਜੀ 10 ਗੱਟੇ ਕਰ ਲਾਂਗੇ, ਕੋਈ ਕਹਿੰਦਾ ਡੀਏਪੀ ਕਰ ਲਾਂਗੇ। ਇਸ ਹਾਲਾਤ ਦੇ ਵਿੱਚੋਂ ਨਾ ਸੋਥੋਂ ਕਣਕ ਇਕੱਠੀ ਹੋਣੀ ਹੈ, ਨਾ ਡੀਏਪੀ ਆਉਣੀ ਹੈ, ਨਾ ਡੀਜ਼ਲ ਆਉਣਾ ਤੇ ਨਾ ਟਰੈਕਟਰ ਕੱਢੇ ਜਾਣੇ ਆ, ਜਿਹੜੇ ਹਿਸਾਬ ਨਾਲ ਤੁਸੀਂ ਚੱਲਦੇ ਹੋ। ਰਾਤ ਅਸੀਂ 11 ਵਜੇ ਤੱਕ ਸਾਰੇ ਪੰਜਾਬ ਦੇ ਆਗੂਆਂ ਨਾਲ ਮੀਟਿੰਗ ਕੀਤੀ ਹੈ। ਕਮੇਟੀ ਬਣਾਤੀ ਆਪਾਂ ਪੂਰੀ ਪੰਜਾਬ ਦੀ ਕਿ ਇੱਕ ਵੀ ਪਿੰਡ ਜਿਹੜਾ ਬੀਕੇਯੂ ਸਿੱਧੂਪੁਰ ਦੀ ਇਕਾਈ ਆ, ਜੇ ਇੱਕ ਵੀ ਪਿੰਡ ਰਹਿ ਗਿਆ ਵੀ ਮੈਂ ਨਹੀਂ ਫੰਡ ਇਕੱਠਾ ਕਰਦਾ।